ਸਵਿੰਦਰ ਸਿੰਘ ਚੋਤਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਜ਼ਿਲ੍ਹਾ ਕਮੇਟੀ ਹੁਸ਼ਿਆਰਪੁਰ ਦੀ ਜਿਹੜੀ ਮੀਟਿੰਗ ਆ, ਉਹ ਕਸਬਾ ਟਾਂਡੇ ਦੇ ਵਿੱਚ ਪਰਮਜੀਤ ਸਿੰਘ ਪ੍ਰਧਾਨ ਹੈ ਜਿਹੜੇ ਜ਼ਿਲ੍ਹੇ ਦੇ, ਉਹਨਾਂ ਦੇ ਘਰ ਲੱਗੀ ਆ, ਜਿਹਦੇ ਵਿੱਚ ਅਹਿਮ ਏਜੰਡਿਆਂ ਦੇ ਉੱਤੇ ਵਿਚਾਰ ਕੀਤੀ ਗਈ ਆ। ਪਹਿਲਾ ਏਜੰਡਾ ਤੇ ਫੰਡ ਦਾ ਵਾ। ਫੰਡ ਇਹਨਾਂ ਨੇ ਜੋ ਇੱਥੇ ਵਾਅਦਾ ਕੀਤਾ ਵੀ ਇਹ 30 ਜੂਨ ਤਾਈਂ ਲਾਸਟ ਆ, 30 ਮਈ ਤਾਈਂ ਸਾਰੇ ਦਾ ਸਾਰਾ ਫੰਡ ਜਿਹੜਾ ਵਾ, ਉਹ ਇਕੱਠਾ ਕਰਕੇ ਜ਼ੋਨ ਦੇ ਵਿੱਚ ਜਮ੍ਹਾਂ ਕਰਵਾ ਕੇ ਜ਼ਿਲ੍ਹੇ ਦੇ ਵਿੱਚ ਤੇ ਸੂਬੇ ਦੇ ਵਿੱਚ ਜਿਹੜਾ ਫੰਡ ਜਮ੍ਹਾਂ ਕਰਵਾਇਆ ਜਾਊਗਾ। ਇਸੇ ਤਰ੍ਹਾਂ ਹੀ ਜਥੇਬੰਦਕ ਢਾਂਚੇ ਨੂੰ ਥੱਲੇ ਪਿੰਡ ਪੱਧਰੀ ਠੀਕ ਕਰਨ ਵਾਸਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੀਟਿੰਗਾਂ ਲਵਾਈਆਂ ਜਾਣਗੀਆਂ। ਜਿਹੜੇ ਵੀ ਇੱਥੇ ਚਾਰ ਪੰਜ ਜ਼ੋਨ ਚੱਲਦੇ ਆ, ਉਹ ਲਗਭਗ ਇੱਕ ਮਹੀਨੇ ਤਾਈਂ, 30 ਜੂਨ ਤਾਈਂ ਸਾਰੇ ਪਿੰਡਾਂ ਦੇ ਵਿੱਚ ਮੀਟਿੰਗਾਂ ਲਵਾ ਕੇ ਸਾਰਾ ਵਧੀਆ ਤਰੀਕੇ ਦੇ ਨਾਲ ਜਥੇਬੰਦਕ ਢਾਂਚਾ ਥੱਲਿਓਂ ਉਸਾਰ ਕੇ ਲਿਆਵਾਂਗੇ। ਪਿੰਡ ਪੱਧਰੀ ਕਮੇਟੀਆਂ ਬਣਾ ਕੇ ਉਹ ਢਾਂਚਾ ਥੱਲਿਓਂ ਉਸਾਰ ਕੇ ਲਿਆਂਦਾ ਜਾਊਗਾ। ਇਹ ਵੀ ਗੱਲ ਜਿਹੜੀ ਪਾਸ ਹੋਈ ਆ। ਕੋਈ ਵੀ ਕਿਸੇ ਥਾਂ ਦੇ ਉੱਤੇ ਸਰਕਾਰੀ ਅਦਾਰੇ ਦੇ ਵਿੱਚ ਰਿਸ਼ਵਤ ਨਹੀਂ ਦਊਗਾ। ਜੇ ਹਿਸਾਬ ਨਾਲ ਪੰਜਾਬ ਸਰਕਾਰ ਨੇ ਇੱਥੇ ਪੰਜਾਬ ਦੇ ਵਿੱਚ ਪੁਲਿਸ ਰਾਜ ਬਣਾਇਆ, ਪੁਲਿਸ ਸਟੇਟ ਬਣੀ ਆ, ਵਿਧਾਨਕ ਢਾਂਚਾ ਪੂਰੀ ਤਰ੍ਹਾਂ ਫੇਲ ਹੋਇਆ ਇੱਥੇ, ਤੇ ਇੱਥੇ ਪੁਲਿਸ ਸਟੇਟ ਬਣੀ ਆ। ਪੰਜਾਬ ਸਰਕਾਰ ਪੁਲਿਸ ਦੇ ਬਲਬੂਤੇ ਤੇ ਰਾਜ ਕਰ ਰਹੀ ਆ। ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਫੈਸਲਾ ਕੀਤਾ ਵੀ ਜਥੇਬੰਦੀ ਵੱਡੀ ਲਾਮਬੰਦੀ ਕਰਕੇ ਜਿਹੜਾ ਪੁਲਿਸ ਦਾ ਜ਼ਬਰ ਲੋਕਾਂ ਤੇ ਹੋ ਰਿਹਾ, ਉਹ ਜ਼ਬਰ ਵੀ ਹਟਾਇਆ ਜਾਊਗਾ, ਉਹਦੇ ਫੈਸਲੇ ਵੀ ਕੀਤੇ ਆ। ਤੇ ਜੁਲਾਈ ਦੇ ਵਿੱਚ ਇੱਥੇ ਇੱਕ ਵੱਡੀ ਕਨਵੈਨਸ਼ਨ ਕਰਕੇ ਜਿਹੜੇ ਅਗਲੇ ਐਕਸ਼ਨ ਦੀ ਤਿਆਰੀ ਜਿਹੜੀ ਆ ਉਹ ਕੀਤੀ ਜਾਊ। ਜਿਹੜਾ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਜ਼ਬਰ ਕਰਕੇ ਭਗਵੰਤ ਮਾਨ ਦੀ ਸਰਕਾਰ ਨੇ ਉੱਥੋਂ ਧਰਨੇ ਉਠਾਏ ਆ ਤੇ ਜਿੱਥੇ ਕਰੋੜਾਂ ਰੁਪਈਆਂ ਦਾ ਨੁਕਸਾਨ ਕਿਸਾਨਾਂ ਦਾ, ਮਜ਼ਦੂਰਾਂ ਦਾ, ਟਰਾਲੀਆਂ, ਏਸੀ, ਉੱਥੇ ਆਪਣੇ ਪੱਖੇ, ਇਸੇ ਤਰ੍ਹਾਂ ਕੂਲਰ ਜਾਂ ਦੂਸਰਾ ਵਾਟਰ ਕੂਲਰ, ਸਾਰਾ ਕੁਝ ਉੱਥੇ ਜਿਹੜਾ ਤਬਾਹ ਕੀਤਾ ਗਿਆ, ਲੁੱਟ ਕੇ ਖੜਿਆ ਗਿਆ, ਲੁਟਾਇਆ ਗਿਆ ਲੋਕਾਂ ਨੂੰ, ਉਹਦੀ ਭਰਪਾਈ ਵੀ ਆਉਣ ਵਾਲੇ ਦਿਨਾਂ ਵਿੱਚ ਮੋਰਚੇ ਲਾ ਕੇ ਉਹ ਪੂਰੀ ਕਰਾਂਗੇ। ਇਹ ਫੈਸਲੇ ਜਿਹੜੇ ਅੱਜ ਇੱਥੇ ਕੀਤੇ ਆ ਤੇ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਹੁਸ਼ਿਆਰਪੁਰ ਦਾ ਜ਼ਿਲ੍ਹਾ ਆਉਣ ਵਾਲੇ ਦਿਨਾਂ ਦੇ ਵਿੱਚ ਜਾਊਗਾ। ਜੋ ਵੀ ਜਥੇਬੰਦੀ ਦੇ ਹੁਕਮ ਆਉਣਗੇ, ਉੱਥੇ ਪੂਰਾ ਪੂਰਾ ਜਿਹੜਾ ਆਪਣਾ ਹੁਸ਼ਿਆਰਪੁਰ ਜ਼ਿਲ੍ਹਾ ਉਤਰੂਗਾ। ਇਹ ਫੈਸਲੇ ਅੱਜ ਹੋਏ ਆ। ਧੰਨਵਾਦ ਜੀ।